ਨਾਲ।
ਇਹ ਗੱਲ ਹੋਰ ਆ, ਮਸ਼ੀਨ ਨੂੰ ਕੋਈ ਵੈਲਡਿੰਗ ਨਹੀਂ ਹੋਈ ਉਹਦੀ, ਟੱਚ ਲੱਗੀ ਨਹੀਂ ਹੋਈ ਕਦੇ।
ਹਾਂ, ਇਹ ਵੀ ਯਾਰ ਗੱਲ ਹਨਾ।
ਮੈਂ ਸਾਫ ਪਈ ਆ ਮਸ਼ੀਨ ਆ ਜਿਹੜਾ ਕਿਵੇਂ ਪਹਿਲਾਂ ਮਿਸਤਰੀ ਲਿਆਓ, ਵੈਲਡਿੰਗ ਕਰੋ ਫੇਰ ਚੱਲੂਗੀ, ਉਹ ਕੰਮ ਹੈ ਨਹੀਂ ਪ੍ਰਾਈਮ ਮਸ਼ੀਨਾਂ ਵਾਂਗੂ।
ਅੱਛਾ, ਨਵੀਂ ਹੈਗੀ, ਦੋ ਹਜ਼ਾਰ ਵੀਹ ਮਾਡਲ ਆ।
ਹਾਂਜੀ ਹਾਂਜੀ, ਪੇਟੀ ਬੰਦ ਇੰਜਨ।
ਠੀਕ ਹੈ। ਲੈ ਵੀ ਦੋਸਤੋ, ਆ ਮਸ਼ੀਨ ਆ ਫਰੈਂਡ ਵਾਲਿਆਂ ਦੀ, ਇਹ ਹੈਗੀ ਆ Bku. ਕਰਦੇ ਆ ਪੂਰੀ ਗੱਲਬਾਤ ਤੇ ਬਾਕੀ ਜਿਹੜੇ ਬੰਦੇ ਨੇ ਚਲਾਈ ਆ, ਡਰਾਈਵਰ ਵੀ ਆਪਣੇ ਕੋਲੇ ਆ ਤੇ ਮਾਲਕ ਵੀ ਕੋਲੇ ਆ, ਕੀ ਕੁਛ ਮੰਗਦੇ ਆ, ਕਿੰਨੇ ਮਾਡਲ ਆ, ਕਿਹੜਾ ਇੰਜਣ ਆ, A to Z ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਹੀ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਵੀਰੇ। ਵਧੀਆ ਵੀਰੇ ਵਧੀਆ।
ਅੱਛਾ ਵੀਰੇ, ਇਹ ਕੰਬਾਈਨ ਬਾਰੇ ਦੱਸੋ ਕਰਾਂ ਤੁਸੀਂ ਵੀ ਕਿੰਨੇ ਮਾਡਲ ਆ ਇਹ?
ਆ ਵੀਰੇ ਵੀਹ ਮਾਡਲ ਮਸ਼ੀਨ ਆ, ਵੀਹ ਮਾਡਲ।
ਓਕੇ
ਹਾਂਜੀ, ਫਰੈਂਡਸ ਵਾਲੀ ਅੱਠ ਸੌ ਚਾਲੀ ਮਸ਼ੀਨ ਆ, ਮਲੇਰਕੋਟਲੇ ਬਣਦੇ, ਪੇਟੀ ਬੰਦ ਇੰਜਨ ਆ ਵੀਰੇ, ਅਸ਼ੋਕ ਲੇਲੈਂਡ ਦਾ।
ਓਕੇ, ਇਹਦਾ ਇੰਜਣ ਵਗੈਰਾ ਪੇ ਅਸ਼ੋਕਾ ਲੇਲੈਂਡ ਦਾ।
ਹਾਂਜੀ ਵੀਰੇ।
ਠੀਕ ਆ। ਅੱਛਾ ਬਈ, ਹੁਣ ਗੱਲ ਇਹ ਹੈਗੀ ਵੀ ਤੁਸੀਂ ਇਹ ਕਰਨੀ ਆ ਇਹ Sale, ਠੀਕ ਹੈ, ਤੇ ਨੰਬਰ ਇੱਕ ਵਾਰੀ ਮਾੜਾ ਜਿਹਾ ਦੱਸ ਦਿਓ, ਕਿਹੜੇ ਨੰਬਰਾਂ ਤੇ ਬੰਦਾ ਸੰਪਰਕ ਕਰ ਲਵੇ।
ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ। ਨੰਬਰ ਆਪਾਂ ਥੱਲੇ ਲਿਖਦਾ, ਵੀਡੀਓ ਥੱਲੇ ਆ ਜਾਣਗੇ।
ਅੱਛਾ, ਤੇ ਇਹਦਾ ਰੇਟ?
ਹਾਂਜੀ ਹਾਂਜੀ ਵੀਰੇ। ਰੇਟ ਵੀਰੇ ਆਪਾਂ ਜਿਹੜਾ ਬੰਦਾ Dhaner Tv ਤੋਂ ਦੇਖ ਕੇ ਆਊਗਾ, ਆਪਾਂ ਆਪਣਾ ਮਾਨ ਤਾਨ ਵੀ ਕਰਾਂਗੇ।
ਹਾਂ,
ਜਿਹੜੇ ਰੇਟ ਆ ਫੋਨ ਤੇ ਦੱਸਾਂਗੇ ਸਾਰੇ, ਸ਼ੇਅਰ ਕਰਕੇ ਆਊਗਾ, ਹੋਰ ਮਾਨ ਤਾਨ ਕਰਾਂਗੇ ਕਰਾਂਗੇ ਵੀਰੇ।
ਅੱਛਾ, ਨਾਲ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਹੋਰ ਮਾਨਦਾਨ ਕਰ ਦਿਆਂਗੇ। ਠੀਕ ਹੈ। ਅੱਛਾ ਬਈ, ਮੈਂ ਐਂ ਦੱਸ, ਹੁਣ ਤਾਂ ਆਪਾਂ ਖੜੇ ਹੈਗੇ ਮੰਡੀ ਦੇ ਵਿੱਚ, ਇਹ ਹਮੇਸ਼ਾ ਖੜੀ ਕਿੱਥੇ ਰਹਿੰਦੀ ਹੈਗੀ?
ਹਾਂਜੀ ਹਾਂਜੀ। ਉਹ ਸ਼ੈੱਡ 'ਚ ਖੜੀ ਹੁੰਦੇ, ਸ਼ੈੱਡ ਸਪੈਸ਼ਲ ਪਾਇਆ ਹੋਇਆ ਇਹਦੇ ਵਾਸਤੇ ਮਸ਼ੀਨ ਦਾ, ਆ ਕੋਠੀ 'ਚ ਪਾਇਆ।
ਅੱਛਾ, ਉਹ ਜਿਹੜਾ ਸ਼ੈੱਡ ਆ ਨਾ ਸੱਜਣੋ, ਇਸ ਕੰਬਾਈਨ ਵਾਸਤੇ ਹੀ ਸ਼ੈੱਡ ਹੈਗਾ।
ਹਾਂਜੀ ਹਾਂਜੀ
ਤੇ ਡਰਾਈਵਰ ਨਾਲ ਕਰਦੇ ਆ ਪੂਰੀ ਗੱਲਬਾਤ ਆ, ਤੇ ਫੜਾ ਕਰਾਂ ਮੈਂ ਇੱਕ ਡਰਾਈਵਰ ਨੂੰ।
ਹਾਂਜੀ ਹਾਂਜੀ।
ਤੇ ਹਾਂ ਬਈ, ਇਹ ਕਿਵੇਂ ਚੱਲਦੀ ਹੈਗੀ ਬਾਈ, ਚਲਾਉਣ ਦੇ ਵਿੱਚ ਕਿਵੇਂ ਹੈਗੀ?
ਪੂਰੀ ਵਧੀਆ ਚੱਲਦੀ ਹੈ ਵੀਰ ਜੀ।
ਅੱਛਾ, ਕੋਈ ਦਿੱਕਤ ਤਾਂ ਨਹੀਂ?
ਕੋਈ ਡਿੱਕਾ ਨਹੀਂ ਪੂਰੇ।
ਐਂ ਤਾਂ ਨਹੀਂ ਹੈਗਾ ਕਿਤੇ ਮਿਸਤਰੀ ਲਿਆਓ ਮੈਂ ਤਾਂ ਫੇਰ ਬਾਹਰ ਨਿਕਲੂੰ ਬਾਹਣ ਚੋਂ, ਐਂ ਤਾਂ ਨਹੀਂ ਕਹਿੰਦੀ ਇਹ?
ਨਹੀਂ ਨਹੀਂ, ਜਮਾਂ ਨਹੀਂ, ਪੂਰੀ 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 ਵਧੀਆ ਚੱਲਦੀ ਹੈ ਜੀ।
ਪੂਰੀ ਵਧੀਆ ਚੱਲਦੀ ਆ। ਤੇ ਅੱਜ ਆਪਾਂ ਇਹਦੇ ਨਾਲ ਦੀ ਨਾਲ ਗੱਲਬਾਤ ਕਰਦੇ ਆਂਗੇ ਤੇ ਦਿਖਾਉਂਦੇ ਆਂਗੇ ਇਹਦੀ ਹਾਲਤ।
ਹਾਂਜੀ, ਓਕੇ।
ਹਾਲਤ ਸੱਜਣੋ ਤੁਸੀਂ ਚੈੱਕ ਕਰ ਸਕਦੇ ਹੋ ਕੰਬਾਈਨ ਦੀ, ਪੂਰੀ ਗੁੱਡ ਹਾਲਤ ਆ। ਤੇ ਟਾਇਰ ਵਗੈਰਾ ਵੀ ਦੇਖ ਸਕਦੇ ਹੋ। ਕਿੰਨੇ ਪੈਸੇ ਟਾਇਰ ਆ ਵੀ ਇਹਦੇ?
ਨਵੀਂ ਪਏ ਵੀਰੇ ਟਾਇਰ ਜਮਾਂ ਹੀ ਇਹਦਾ।
ਓਕੇ, ਨਵੇਂ ਪਏ ਆ।
ਲੋਕਲ ਹੀ ਚੱਲਦੀ ਆ, ਆਪਾਂ ਕਿਹੜਾ ਬਾਹਰ ਸੀਨ ਲਾਉਣ ਜਾਂਦੇ ਆ ਵੀਰੇ, ਲੋਕਲ ਲੋਕਲ ਹੀ ਪਿੰਡ ਪਿੰਡ ਹੀ ਚੱਲਦੀ ਆ ਵੀਰੇ ਮਸ਼ੀਨ।
ਅੱਛਾ, ਪਿੰਡ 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 ਦਾ ਹੀ ਹੁੰਦਾ ਹੈਗਾ। ਠੀਕ ਹੈ।
ਹਾਂਜੀ ਹਾਂਜੀ।
ਤੇ ਅੱਛਾ, ਗੱਲ ਇਹ ਹੈਗੀ ਸੱਜਣਾ, ਕੰਬਾਈਨ ਤਾਂ ਤੁਹਾਡੀ ਵਿਕ ਜਾਣੀ ਆ ਇਹ।
ਆ ਕੰਸੀਲਡਾਂ ਲਾਈਆਂ ਹੋਵੇ ਨਾਲ ਵੀ ਦਵਾਂਗੇ, ਸਾਈਡ ਤੇ ਕੰਸੀਲਡਾਂ ਹੁੰਦੀਆਂ ਇੱਥੇ ਆ ਖੋਲਤੀਆਂ ਸੀ।
ਅੱਛਾ, ਓਕੇ ਓਕੇ, ਜਿਹੜੀਆਂ ਸਾਈਡ ਜੀ ਤੇ ਲੱਗੀਆਂ ਹੁੰਦੀਆਂ।
ਹਾਂਜੀ, ਮੇਰੇ ਕੋਲ ਮਸ਼ੀਨ ਧੋਣ ਲੱਗੇ ਸਗੋਂ ਔਖਾ ਹੁੰਦਾ ਇਹਨੂੰ, ਕਿਉਂ ਧੋ ਕੇ ਖੜਾਉਣੇ ਮਸ਼ੀਨ, ਸ਼ਾਇ ਨਹੀਂ ਖੜਾਉਂਦੇ।
ਹਾਂ, ਅੱਛਾ, ਉਹ ਫਿਰ ਨਾਲ ਸਾਰਾ ਕੁਝ ਹੀ ਦਿਓਗੇ ਜਿੰਨਾ ਇਹਦਾ ਪਾਰਟਸ ਹੈਗਾ A to Z ਹਨਾ?
ਸਾਰਾ ਏਡ ਜਿਹੜਾ ਦਵਾਂਗੇ। ਹਾਂ, ਜਿਹੜਾ ਕਿਹੜੇ ਕੰਪਨੀ ਕੋਲ ਸਮਾਨ ਆਉਂਦਾ ਹੈਗਾ, ਇਹ ਸਾਰਾ ਕੁਝ ਨਾਲ ਦਵਾਂਗੇ।
ਹਾਂ, ਸਾਰਾ ਕੁਝ ਨਾਲ ਦੀ ਨਾਲ।
ਇਹ ਗੱਲ ਹੋਰ ਆ, ਮਸ਼ੀਨ ਨੂੰ ਕੋਈ ਵੈਲਡਿੰਗ ਨਹੀਂ ਹੋਈ ਉਹਦੀ, ਟੱਚ ਲੱਗੀ ਨਹੀਂ ਹੋਈ ਕਦੇ।
ਹਾਂ, ਇਹ ਵੀ ਯਾਰ ਗੱਲ ਹਨਾ।
ਮੈਂ ਸਾਫ ਪਈ ਆ ਮਸ਼ੀਨ ਆ ਜਿਹੜਾ ਕਿਵੇਂ ਪਹਿਲਾਂ ਮਿਸਤਰੀ ਲਿਆਓ, ਵੈਲਡਿੰਗ ਕਰੋ ਫੇਰ ਚੱਲੂਗੀ, ਉਹ ਕੰਮ ਹੈ ਨਹੀਂ ਪ੍ਰਾਈਮ ਮਸ਼ੀਨਾਂ ਵਾਂਗੂ।
ਅੱਛਾ, ਨਵੀਂ ਹੈਗੀ, ਦੋ ਹਜ਼ਾਰ ਵੀਹ ਮਾਡਲ ਆ।
ਹਾਂਜੀ ਹਾਂਜੀ, ਪੇਟੀ ਬੰਦ ਇੰਜਨ ਆ,
ਠੀਕ ਹੈ, ਪੇਟੀ ਬੰਦ ਇੰਜਣ ਆ, ਵੱਡੀ ਗੱਲ ਆ ਜਿਹੜੀ ਇਹ ਹੁੰਦੀ ਆ। ਤੇ ਹੋਰ ਕੁਛ?
ਪਹਿਲੇ ਨੌ ਆ, ਫਸਟ ਓਨਰ ਹੀ।
ਫਸਟ ਓਨਰ ਹੈਗੀ, ਇਹ ਗੱਲ ਆਪਣੀ ਰਹਿ ਗਈ ਸੀਗੀ ਹਨਾ, ਫਸਟ ਓਨਰ ਹੈਗੀ।
ਹਾਂਜੀ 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 ਹਾਂਜੀ।
ਲੈ ਵੀ ਸੱਜਣੋ, ਪਿੰਡ ਧਨੇਰ ਦੇ ਵਿੱਚ ਇਹ ਮਸ਼ੀਨ ਖੜੀ ਆ, ਨੇੜੇ ਮਹਿਲ ਕਲਾਂ, ਜ਼ਿਲ੍ਹਾ ਬਰਨਾਲਾ। ਨੰਬਰ ਸਕਰੀਨ ਤੇ ਚੱਲੀ ਜਾਂਦੇ ਆ। ਜਿਹੜੇ ਵੀਰ ਭਾਈ ਨੂੰ ਕੰਬਾਈਨ ਇਹ ਫਿੱਟ ਬੈਠਦੀ ਆ, ਆ ਕੇ ਤੁਸੀਂ ਇੱਕ ਵਾਰ ਦੇਖ ਸਕਦੇ ਹੋ। ਤੇ ਨਾਲ ਉੱਤੇ ਨੰਬਰ ਚੱਲੀ ਜਾਂਦੇ, ਉਹਦੇ ਤੇ ਸੰਪਰਕ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਬਾਈ ਕਹਿੰਦਾ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਦਾ ਸਪੈਸ਼ਲ ਮਾਨਦਾਨ ਹੋਊਗਾ।
ਮਾਨਤਾਨ ਕਰਾਂਗੇ ਵੀਰੇ ਵੀਡੀਓ ਆਪਾਂ। ਹਾਂਜੀ ਹਾਂਜੀ ਵੀਰੇ, ਉਹ ਵੀ ਮਾਨਤਾਨ ਕਰਾਂਗੇ ਵੀਰੇ।
ਜੇ ਊਂ ਬੰਦਾ ਆ ਗਿਆ ਕੋਈ, ਊਂ ਵੀ ਕਰੋਗੇ ਨਾ?
ਹਾਂਜੀ ਹਾਂਜੀ ਹਾਂਜੀ, ਕਰਾਂਗੇ ਵੀਰੇ, ਕਰਾਂਗੇ ਮਾਨ।
ਆਹੋ ਕਰ ਲਿਓ ਯਾਰ, ਬੰਦੇ ਨੇ ਆਉਣਾ ਵੀ ਹੈ ਫਿਰ ਵੀ। ਤੇ ਲੈ ਵੀ ਸੱਜਣੋ, ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ ਜੀ।